ਤਿੰਨ ਸੌ ਉਨਾਸੀ B ਦੋ ਅਤੇ ਆਰਮਸ ਐਕਟ। ਇਹ ਹੈਗਾ ਇੱਕ ਹਨੀ ਟਰੈਪਿੰਗ ਦਾ ਕੇਸ। ਇਹਦੇ ਵਿੱਚ ਜਿਹੜਾ ਮਦਈ ਹੈਗਾ ਗੁਰਜੰਟ, ਇਹਦਾ ਕਹਿਣਾ ਸੀ ਕਿ ਇੱਕ ਲੜਕੀ ਹੈ ਜਿਹੜੀ ਸਾਡੀ ਦੋਸ਼ਣ, ਅਸੀਂ ਉਹਨੂੰ ਆਲਰੇਡੀ ਅਰੈਸਟ ਕੀਤਾ ਹੋਇਆ, ਤਾਜਪ੍ਰੀਤ। ਤਾਂ ਕਹਿਣਾ ਸੀ ਕਿ ਉਹਦੇ ਨਾਲ ਉਹਨੇ ਇਨ ਟੱਚ I on Instagram, ਉਹਦੇ ਨਾਲ ਨਜ਼ਦੀਕੀਆਂ ਵਧਾਈਆਂ ਐਂਡ ਫਾਈਨਲੀ ਇਹ ਦੋਸ਼ਣ ਦਾ ਅ, ਨੇ ਉਹਨੂੰ ਰਿਕੁਐਸਟ ਕੀਤਾ ਕਿ ਉਹ ਇੱਕ ਕੌਸ਼ਲ ਕੇਂਦਰ ਵਿੱਚ ਉਹਨੇ ਸਰਟੀਫਿਕੇਟ ਲੈਣਾ ਹੈ ਤੇ ਉਹਦੇ ਨਾਲ ਚੱਲੇ। ਜਦ ਇਹ ਦੋਨੋਂ ਮੋਟਰਸਾਈਕਲ ਤੇ ਜਾ ਕੇ ਫਤਾਹਪੁਰ ਜਾਂਦੇ ਨੇ, ਉੱਥੇ ਜਿਹੜੇ ਦੋਸ਼ੀ ਨੇ ਇਹ ਲੜਕੇ ਨੂੰ ਘੇਰ ਲੈਂਦੇ ਨੇ ਅਤੇ ਇਹਦੇ ਗਿੱਟੇ ਅਤੇ ਪੈਰ ਤੇ ਫਾਇਰ ਕਰਦੇ ਨੇ। ਇਹਦੀ ਵਜ੍ਹਾ ਰੰਜਿਸ਼ ਇਹ ਹੈਗੀ ਹੈ ਕਿ ਜਿਹੜਾ ਇਹ ਕੰਪਲੇਨੈਂਟ ਹੈ, ਇਹ ਆਪਣੇ ਪਿੰਡ ਵਿੱਚ ਇੱਕ ਬਤੌਰ ਸੋਸ਼ਲ ਵਰਕਰ ਦੇ ਕ- ਤੌਰ ਤੇ ਕੰਮ ਕਰਦਾ ਹੈ ਤੇ ਜਿਹੜਾ ਇਹਦਾ ਮੇਨ ਦੋਸ਼ੀ ਹੈ, ਜੋ ਇਸ ਵੇਲੇ ਅਸੀਂ ਅਰੈਸਟ ਕੀਤਾ ਹੋਇਆ ਹੈ, ਗੋਇੰਦਵਾਲ ਸਾਹਿਬ ਜੇਲ੍ਹ ਵਿਖੇ ਹੈ, ਉਹਦਾ ਨਾਮ ਹੈਗਾ ਰਸ਼ਪਾਲ। ਰਸ਼ਪਾਲ ਦੀ ਇਹਦੇ ਨਾਲ ਪੁਰਾਣੀ ਲਾਗ ਡਾਟ ਸੀ ਤੇ ਰਸ਼ਪਾਲ ਨੇ ਪਲਾਨ ਬਣਾਇਆ ਆਪਣੇ ਇੱਕ ਪੁਰਾਣੇ ਇਨਮੇਟ ਦੋਸਤ ਦੇ ਨਾਲ, ਜਿਹੜਾ ਕਿ ਗੋਇੰਦਵਾਲ ਸਾਹਿਬ ਜੇਲ੍ਹ ਕੱਟ ਚੁੱਕਾ ਹੈ, ਕਰਨ। ਜਿਹੜੀ ਇਹ ਦੋਸ਼ਣ ਹੈਗੀ ਹੈ ਤਾਜਪ੍ਰੀਤ, ਇਹ ਕਰਨ ਦੀ ਹੀ ਅੱਗੇ ਗਰਲਫ੍ਰੈਂਡ ਹੈ। ਇਹਨਾਂ ਨੇ ਹਨੀ ਟਰੈਪਿੰਗ ਦਾ ਪਲਾਨ ਬਣਾਇਆ ਤਾਂ ਕਿ ਉਹਨੂੰ ਆਪਣੀ ਰੇਂਜ ਆਫ ਫਾਇਰ ਵਿੱਚ ਲਿਆ ਕੇ ਉਹਦੇ ਨਾਲ ਇਹ ਬਦਲਾ ਲੈ ਸਕੇ।
ਮੋਬਾਈਲ ਫੋਨ ਲਾ
ਇਹਦੇ ਵਿੱਚ ਜਿਹੜੇ ਅਸੀਂ ਦੋਸ਼ੀ ਅਰੈਸਟ ਕਰ ਲਏ ਨੇ, ਉਹ ਹੈ ਇਹ ਦੋਸ਼ਣ ਜਿਹਨੇ ਹਨੀ ਟਰੈਪਿੰਗ ਦਾ ਪੂਰਾ ਇਹ ਚਲਾਇਆ, ਤਾਜਪ੍ਰੀਤ, ਰੈਜ਼ੀਡੈਂਟ ਆਫ ਮਕਬੂਲਪੁਰਾ, ਜਗਰਾਜ ਏਲੀਆਸ ਸ਼ੂਟਰ, ਜਿਹੜਾ ਕਿ ਤਰਨਤਾਰਨ ਦਾ ਰਹਿਣ ਵਾਲਾ ਹੈ, ਅਤੇ ਜਿਹੜਾ ਮੁੱਖ ਦੋਸ਼ੀ ਜਿਹਨੇ ਸਾਰਾ ਇਹ ਇਨਸੀਡੈਂਟ ਆਰਕੈਸਟਰੇਟ ਕੀਤਾ, ਰਸ਼ਪਾਲ।
ਦੋਸ਼ੀ ਹਟਾਏ ਨਹੀਂ, ਪਹਿਲਾਂ ਕਿਹਾ ਦੋਸ਼ੀ ਹੈ। ਪਿੱਛੇ ਵਾਲੇ ਜਿਹੜੇ
ਹਾਂ।
ਇਹ ਇੱਥੇ ਦੱਸਣਾ ਚਾਹਾਂਗੀ ਕਿ ਜਿਹੜਾ ਰਸ਼ਪਾਲ ਹੈ, ਇਹ ਕਾਫੀ ਹਾਰਡਨਡ ਕ੍ਰਿਮੀਨਲ ਹੈ।
ਮੈਡਮ ਨੇ ਜਿਹੜਾ ਪਹਿਲੀ ਦੋਸ਼ੀ ਕੀਤੀ ਹੈ, ਦੋਸ਼ੀ ਤਾਂ ਉਹ ਵੀ ਹੈ। ਹੁਣ ਐ ਦੋਸ਼ੀ ਵੀ ਪਿੱਛੇ
ਇਹਦੇ ਖਿਲਾਫ ਅੱਠ ਤੋਂ ਨੌਂ ਮੁਕੱਦਮੇ ਦਰਜ ਨੇ ਅੰਮ੍ਰਿਤਸਰ ਕਮਿਸ਼ਨਰੇਟ, ਅੰਮ੍ਰਿਤਸਰ ਦਿਹਾਤੀ, ਤਰਨਤਾਰਨ ਅਤੇ ਐਸਐਸਓਸੀ ਅੰਮ੍ਰਿਤਸਰ ਦੇ ਦੁਆਰਾ ਵੱਖ-ਵੱਖ ਸੈਕਸ਼ਨਾਂ ਵਿੱਚ, ਵਿਚ ਇਨਕਲੂਡਸ ਆਰਮਸ ਐਕਟ ਤਿੰਨ ਸੌ ਸੱਤ, ਤਿੰਨ ਸੌ ਉਨਾਸੀ ਬੀ, ਐਨਡੀਪੀਐਸ ਐਕਟ ਅਤੇ ਡਕੈਤੀ ਦੇ ਵੱਖ-ਵੱਖ ਪਰਚੇ।
ਉਸਤਾਦ ਜੀ, ਇੱਕ ਕੇਸ ਕੁੜੀ ਵਾਲਾ, ਇੱਕ ਕੇਸ ਦੂਜਾ, ਦੋ ਮੁੰਡੇ ਵੱਖ ਵੱਖ ਕੇਸ ਤੇ।
ਠੀਕ। ਮੈਂ ਲੜਕੀ ਉਹਨੂੰ ਇੰਸਟਾਗ੍ਰਾਮ ਤੇ ਮਿਲੀ ਸੀ।
ਜੀ, ਇਹ ਜਿਹੜਾ ਉਹਦੇ ਬॉयਫ੍ਰੈਂਡ ਸੀ ਲੜਕੀ ਦਾ, ਉਹ ਗੋਇੰਦਵਾਲ ਸਾਹਿਬ ਦਾ ਪੁਰਾਣਾ ਅ, ਜੇਲ੍ਹ ਦਾ ਇਨਮੇਟ ਰਹਿ ਚੁੱਕਾ ਹੈ ਤੇ ਜਿਹੜਾ ਮੁੱਖ ਦੋਸ਼ੀ ਸੀ ਉਹਦੇ ਟੱਚ ਵਿੱਚ ਆਇਆ। ਫਿਰ ਉਹਨੇ ਕਿਹਾ ਕਿ ਉਹ ਆਪਣੀ ਨਾਲ ਅ, ਜਿਹੜੀ ਲੜਕੀ ਹੈਗੀ ਹੈ ਤਾਜਪ੍ਰੀਤ, ਉਹਦਾ ਇਸਤੇਮਾਲ ਕਰੇਗਾ। ਫਿਰ ਤਾਜਪ੍ਰੀਤ ਨੂੰ ਇੰਸਟਰਕਸ਼ਨ ਦਿੱਤੀ ਗਈ ਕਿ ਇਹ ਲੜਕੇ ਦਾ ਜਿਹੜਾ ਇੰਸਟਾਗ੍ਰਾਮ ਪ੍ਰੋਫਾਈਲ ਹੈ, ਇਹਨੂੰ ਫੋਲੋ ਕੀਤਾ ਕਰ ਕੀਤੇ ਤੇ ਫਿਰ ਐਂਡ ਫਾਈਨਲੀ ਇਹਨਾਂ ਦੀ ਜਿਵੇਂ ਜਿਵੇਂ ਨਜ਼ਦੀਕੀਆਂ ਵਧੀਆਂ, ਤਦ ਇਹ ਆਪਣੀ ਇਹਨੂੰ ਲਾਈਨ ਆਫ ਫਾਇਰ ਵਿੱਚ ਲੈ ਗਿਆ।
ਠੀਕ ਹੈ।